ਆਮ ਆਦਮੀ ਪਾਰਟੀ ਦੇ MLA ਤੇ ਇਹਨਾਂ ਦੇ ਆਗੂਆਂ ਦੇ ਵਿਚਕਾਰ ਕਾਟੋ ਕਲੇਸ਼ ਦਾ ਅਰਸ਼ ਸੱਚਰ ਦੇ ਉੱਪਰ ਪੂਰਾ ਹੱਥ ਆ। ਉਹਨਾਂ ਦੇ ਕਹਿਣ ਤੇ ਸਾਰੇ ਕੰਮ ਧੰਦੇ ਇੱਥੇ ਹੋ ਰਹੇ ਆ, ਕਿਉਂਕਿ ਉਹਨਾਂ ਨੂੰ ਗੁਰਦਿੱਤ ਸਿੰਘ ਸੇਖੋਂ ਦੀ, ਮੈਂ ਸਮਝਦਾ, ਕਾਰਗੁਜ਼ਾਰੀ ਤੇ ਸ਼ੱਕ ਹੈ।
ਵਿਕਾਸ ਕਾਰਜ ਕਰਾਏ ਨੇ, ਕਰੋੜਾਂ ਦਾ ਵਿਕਾਸ ਫਰੀਦਕੋਟ ਦੇ ਵਿੱਚ ਕਰਾਇਆ ਗਿਆ, ਪਰ ਤੁਸੀਂ ਇਹ ਕਿਹੜੇ ਲਹਿਜੇ ਨਾਲ ਇਹ ਚੀਜ਼ ਕਹਿੰਦੇ ਹੋ?
ਵਿਕਾਸ ਤਾਂ ਤੁਹਾਡੇ ਸਾਹਮਣੇ ਆ, ਦਿਸੀ ਜਾਂਦਾ। ਵਿਕਾਸ ਦੀਆਂ ਗੱਲਾਂ, ਵਿਕਾਸ ਕਰਨ ਕਾਹਦੇ ਨਾਲ? ਸਰਕਾਰ ਤਾਂ ਸਾਰੀ ਨੰਗ ਹੋਈ ਪਈ ਹੈ, ਸਰਕਾਰ ਦੇ ਪੱਲੇ ਕੱਖ ਨਹੀਂ। ਸ਼ਹਿਰ ਦੀ ਡਿਵੈਲਪਮੈਂਟ ਦਾ ਮਸਲਾ, ਇਹ ਆਪਸ 'ਚ ਸੌਕਣਾਂ ਵਾਂਗੂ ਇੱਕ ਦੂਜੇ ਨਾਲ ਮਿਹਣੋ ਮਿਹਣੀ ਹੋਈ ਜਾਂਦੇ ਆ। ਮਿਹਣੋ ਮਿਹਣੀ ਹੋਣ ਦੀ ਥਾਂ ਇਹਨਾਂ ਨੂੰ ਕੰਮਾਂ ਵੱਲ ਧਿਆਨ, MLA ਨੂੰ MLA ਵਾਲੇ ਕੰਮ ਕਰਨੇ ਚਾਹੀਦੇ। ਹਰ ਗੱਲ ਤੇ ਐਵੇਂ ਜਵਾਬ ਦੇਈ ਜਾਣਾ, ਹਰ ਗੱਲ ਤੇ। ਉਹ ਤਾਂ ਸਵੇਰੇ ਉੱਠ ਕੇ ਕੋਈ ਨਾ ਕੋਈ ਸਵਾਲ ਖੜਾ ਕਰ ਦੂ, ਇਹ ਉਹਦਾ ਸਾਰਾ ਦਿਨ ਜਵਾਬ ਲੱਭਣ ਤੇ ਲੱਗ ਜਾਂਦਾ ਇਹਨਾਂ ਦਾ ਟਾਈਮ। ਇਹ ਚੀਜ਼ ਨੂੰ ਖਤਮ ਕਰਕੇ ਸ਼ਹਿਰ ਦੇ ਜੋ ਮੁੱਢਲੇ ਵਿਕਾਸ ਆ, ਉਹਦੇ ਤੇ ਧਿਆਨ ਦੇਣਾ ਚਾਹੀਦਾ। ਪਾਰਕਿੰਗ ਦੀ ਬਹੁਤ ਵੱਡੀ ਸਮੱਸਿਆ ਸ਼ਹਿਰ ਦੇ।
ਆਮ ਆਦਮੀ ਪਾਰਟੀ ਰਾਜਨੀਤੀ ਵਿੱਚ ਆਈ ਤਾਂ ਬੜਾ ਹਲਚਲ ਹੋਇਆ। ਸਰਕਾਰ ਬਣੀ ਨੂੰ ਹੁਣ 3 ਸਾਲ ਦਾ ਸਮਾਂ ਹੋ ਚੁੱਕਿਆ, ਪਰ ਜਿੱਥੇ ਵਿਰੋਧੀਆਂ ਵੱਲੋਂ ਸਵਾਲ ਖੜ੍ਹੇ ਕੀਤੇ ਜਾਂਦੇ ਨੇ, ਤਾਂ ਇਸ ਵਿੱਚ ਸਿਆਸਤ ਦੇ ਵਿੱਚ ਗੱਲ ਕਰੀਏ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੀ, ਤਾਂ ਫਰੀਦਕੋਟ ਦੇ ਵਿੱਚ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਆਗੂਆਂ ਦੇ ਵਿਚਕਾਰ ਆਪਸੀ ਕਾਟੋ ਕਲੇਸ਼ ਜਿਹੜਾ ਚੱਲਦਾ ਨਜ਼ਰ ਆ ਰਿਹਾ। ਇਹਦੇ ਉੱਪਰ ਆਪਾਂ ਵਿਸਤਾਰ ਸੇ ਗੱਲਬਾਤ ਕਰਾਂਗੇ। ਪਿਛਲੇ ਦਿਨਾਂ ਜੋ ਅਸੀਂ ਖਬਰਾਂ ਤੁਹਾਡੇ ਸਾਹਮਣੇ ਲਿਆਂਦੀਆਂ ਕਿ ਕਿਵੇਂ ਫਰੀਦਕੋਟ ਦੇ ਵਿਧਾਇਕ ਅਤੇ ਇੱਕ ਹੋਰ ਆਗੂ ਨੇ ਅਰਸ਼ ਸੱਚਰ, ਉਹ ਜੋ ਲਗਾਤਾਰ ਵਿਧਾਇਕ ਉੱਪਰ ਸਵਾਲ ਖੜ੍ਹੇ ਕਰ ਰਹੇ ਨੇ ਤੇ ਵਿਧਾਇਕ ਸਾਹਿਬ ਵੱਲੋਂ ਵੀ ਉਸ ਤੇ ਜਵਾਬ ਦਿੱਤਾ ਗਿਆ ਹੈਗਾ। ਇਸ ਸਾਰੇ ਮਾਮਲੇ ਦੇ ਉੱਪਰ ਗੱਲਬਾਤ ਕਰਾਂਗੇ। ਸਾਡੇ ਨਾਲ ਕਾਂਗਰਸ ਪਾਰਟੀ ਦੇ ਸਪੋਕਸਪਰਸਨ ਦਬਲਜੀਤ ਧੌਂਸੀ ਮੌਜੂਦ ਨੇ। ਧੌਂਸੀ ਸਾਹਿਬ, ਲਗਾਤਾਰ ਤੁਸੀਂ ਵੇਖਿਆ ਹੋਊਗਾ, ਲਗਾਤਾਰ ਇੱਕ ਕੈਸੇ ਕਾਟੋ ਕਲੇਸ਼ ਕਹਿ ਲਈਏ ਜਾਂ ਵਾਰ ਜਿਹੜੀ ਆਪਸ ਵਿੱਚ ਚੱਲੀ ਹੋਈ ਆ ਆਮ ਆਦਮੀ ਪਾਰਟੀ ਦੇ ਵਿੱਚ, ਉਹ ਚੀਜ਼ ਨੂੰ ਲੈ ਕੇ ਕੀ ਕਹਿਣਾ ਤੁਹਾਡਾ?
ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਆਪਣੇ ਚੈਨਲ ਦੇ ਜ਼ਰੀਏ ਦਰਸ਼ਕਾਂ ਦੇ ਰੂਬਰੂ ਕਰਾਇਆ। ਜਿਹੜਾ ਸਵਾਲ ਤੁਸੀਂ ਕੀਤਾ ਕਿ ਆਮ ਆਦਮੀ ਪਾਰਟੀ ਦੇ MLA ਤੇ ਇਹਨਾਂ ਦੇ ਆਗੂਆਂ ਦੇ ਵਿਚਕਾਰ ਕਾਟੋ ਕਲੇਸ਼ ਚੱਲ ਰਿਹਾ ਹੈ, ਇਹ ਕਾਟੋ ਕਲੇਸ਼ ਇਸੇ ਕਰਕੇ ਚੱਲ ਰਿਹਾ ਕਿਉਂਕਿ ਭਗਵੰਤ ਮਾਨ ਜੀ ਦਾ ਅਰਸ਼ ਸੱਚਰ ਦੇ ਉੱਪਰ ਪੂਰਾ ਹੱਥ ਆ। ਉਹਨਾਂ ਦੇ ਕਹਿਣ ਤੇ ਸਾਰੇ ਕੰਮ ਧੰਦੇ ਇੱਥੇ ਹੋ ਰਹੇ ਆ, ਕਿਉਂਕਿ ਉਹਨਾਂ ਨੂੰ ਗੁਰਦਿੱਤ ਸਿੰਘ ਸੇਖੋਂ ਦੀ, ਮੈਂ ਸਮਝਦਾ, ਕਾਰਗੁਜ਼ਾਰੀ ਤੇ ਸ਼ੱਕ ਹੈ ਜਾਂ ਉਹਨਾਂ ਦੇ ਜਾਂ ਕਿਸੇ ਕਿਸਮ ਦੇ ਕਿਰਦਾਰ ਤੇ ਸ਼ੱਕ ਹੈ।
ਨਹੀਂ, ਪਰ ਵਿਧਾਇਕ ਸਾਹਿਬ ਵੱਲੋਂ ਪੂਰੇ ਵਿਕਾਸ ਕਾਰਜ ਕਰਾਏ ਨੇ, ਕਰੋੜਾਂ ਦਾ ਵਿਕਾਸ ਫਰੀਦਕੋਟ ਦੇ ਵਿੱਚ ਕਰਾਇਆ ਗਿਆ, ਪਰ ਤੁਸੀਂ ਇਹ ਕਿਹੜੇ ਲਹਿਜੇ ਨਾਲ ਇਹ ਚੀਜ਼ ਕਹਿੰਦੇ ਹੋ?
ਵਿਕਾਸ ਤਾਂ ਤੁਹਾਡੇ ਸਾਹਮਣੇ ਆ, ਦਿਸੀ ਜਾਂਦਾ ਜੀ। ਪਹਿਲਾਂ ਤਾਂ ਆਹੀ ਦੇਖ ਲਓ ਤੁਸੀਂ, ਆਹ ਲਿਆਓ ਜੀ ਕੈਮਰਾ ਇੱਧਰ, ਆਹ ਵੇਖ ਲਓ ਜੀ ਵਿਕਾਸ। ਬਰਸਾਤਾਂ ਦੇ ਦਿਨ ਨੇੜੇ ਆ, ਬੁਰਾ ਹਾਲ ਸ਼ਹਿਰ ਦਾ ਹੋਣ ਵਾਲਾ। ਪਾਣੀ ਦੀ ਨਿਕਾਸੀ ਦਾ ਕੋਈ ਇਹਨਾਂ ਨੇ ਪ੍ਰੋਪਰ ਪ੍ਰਬੰਧ ਨਹੀਂ ਕੀਤਾ ਹੋਇਆ। ਦੁਕਾਨਦਾਰ ਜਿਹੜੇ ਆਸੇ-ਪਾਸੇ ਦੇ, ਆਹ ਦੇਖੋ, ਸ਼ਟਰ ਬੰਦ ਕਰ ਕਰਕੇ ਤੁਰੇ ਜਾਂਦੇ ਆ। ਕਿਸੇ ਦੇ ਦੁਕਾਨ ਦੇ ਉੱਤੇ ਛੇਤੀ ਕੀਤਾ ਥੜੇ ਤੇ ਗਾਹਕ ਨਹੀਂ ਚੜ੍ਹਦਾ, ਦੁਕਾਨਾਂ ਦਾ ਕਿਰਾਇਆ ਨਹੀਂ ਨਿਕਲਦਾ ਮੁੰਡਿਆਂ ਦਾ। ਜਿਹੜੇ ਦੁਕਾਨਦਾਰ ਵਿਚਾਰੇ ਬੈਠੇ ਆ, ਇਹਨਾਂ ਕਿਸੇ ਦਾ ਕਿਰਾਇਆ ਨਹੀਂ ਨਿਕਲਦਾ, ਕਿਉਂਕਿ ਗਾਹਕ ਇੱਥੋਂ ਵੇਖ ਕੇ ਪੁੱਠਾ ਮੁੜ ਜਾਂਦਾ। 6 ਮਹੀਨੇ ਦੇ ਕਰੀਬ ਹੋ ਗਿਆ ਇਹਨੂੰ ਪੱਟੇ ਨੂੰ, ਕਿਸੇ ਦਾ ਕੋਈ ਹੱਲ ਨਹੀਂ ਹੋ ਰਿਹਾ, ਕੋਈ ਇੱਥੇ ਫੰਡ ਨਹੀਂ ਲਿਆ ਰਹੇ।
ਤੇ ਇਹ ਕਹਿੰਦੇ ਵਿਕਾਸ ਦੀਆਂ ਗੱਲਾਂ, ਵਿਕਾਸ ਕਰਨ ਕਾਹਦੇ ਨਾਲ? ਸਰਕਾਰ ਤਾਂ ਸਾਰੀ ਨੰਗ ਹੋਈ ਪਈ ਹੈ। ਸਰਕਾਰ ਦੇ ਤਾਂ ਪੱਲੇ ਕੱਖ ਨਹੀਂ, ਸਾਰਾ ਕਰਜ਼ਾ ਚੱਕ ਚੱਕ ਕੇ ਕਰਜ਼ੇ ਦੀ ਪੰਡ ਚੜਾ ਕੇ ਪੰਜਾਬ ਦੇ ਸਿਰ ਤੇ ਇਹਨਾਂ ਨੇ ਰੱਖਤੀ। 2045 ਤੱਕ ਮੈਂ ਸਮਝਦਾ ਜਿਹੜੀਆਂ ਮਰਜ਼ੀ ਸਰਕਾਰਾਂ ਆਈ ਜਾਣ, ਪੰਜਾਬ ਕਰਜ਼ਾ ਮੁਕਤ ਹੋ ਹੀ ਨਹੀਂ ਸਕਦਾ।
ਜੇ ਆਪਾਂ ਇਹੀ ਫਰੀਦਕੋਟ ਦੀ ਗੱਲ ਕਰੀਏ ਤਾਂ ਹੁਣ ਦੋਵਾਂ ਦਾ ਜੋ ਮਸਲਾ ਚੱਲਦਾ, ਕਿਤੇ ਨਾ ਕਿਤੇ ਉਹਨਾਂ ਪਾਰਟੀ ਤੌਰ ਤੇ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਸੁਲਝਾਇਆ ਜਾਵੇ, ਪਰ ਤੁਹਾਨੂੰ ਅੱਜ ਇਹ ਮੁੱਦੇ ਤੇ ਕਿਉਂ ਆਉਣਾ ਪਿਆ, ਕਿਉਂ ਇਹ ਤੇ ਗੱਲਬਾਤ ਕਰਨੀ ਪਈ?
ਦੇਖੋ, ਗੱਲਬਾਤ ਇਹ ਕਰਨੀ ਮੇਰੇ ਲਈ ਜ਼ਰੂਰੀ ਹੋ ਗਈ ਕਿਉਂਕਿ ਮੌਨਸੂਨ ਪੌਣਾਂ ਆ ਗਈਆਂ, ਸ਼ਹਿਰ ਦੀ ਡਿਵੈਲਪਮੈਂਟ ਦਾ ਮਸਲਾ, ਇਹ ਆਪਸ 'ਚ ਸੌਕਣਾ ਵਾਂਗੂ ਇੱਕ ਦੂਜੇ ਨਾਲ ਮਿਹਣੋ ਮਿਹਣੀ ਹੋਈ ਜਾਂਦੇ ਆ। ਮਿਹਣੋ ਮਿਹਣੀ ਹੋਣ ਦੀ ਥਾਂ ਇਹਨਾਂ ਨੂੰ ਕੰਮਾਂ ਵੱਲ ਧਿਆਨ ਦੇਣਾ ਚਾਹੀਦਾ। ਅਰਸ਼ ਸੱਚਰ, ਉਹਦੇ ਤੇ ਕੋਈ ਲੋਕਾਂ ਨੇ ਉਹਨਾਂ ਨੂੰ ਚੁਣਿਆ ਨਹੀਂ ਹੋਇਆ, ਲੋਕਾਂ ਨੇ ਚੁਣਿਆ ਗੁਰਦਿੱਤ ਸਿੰਘ MLA ਨੂੰ, ਲੋਕਾਂ ਨੇ ਗੁਰਦਿੱਤ ਸਿੰਘ ਨੂੰ MLA ਬਣਾਇਆ ਤੇ MLA ਨੂੰ MLA ਵਾਲੇ ਕੰਮ ਕਰਨੇ ਚਾਹੀਦੇ। ਹਰ ਗੱਲ ਤੇ ਐਵੇਂ ਜਵਾਬ ਦੇਈ ਜਾਣਾ, ਹਰ ਗੱਲ ਤੇ। ਉਹ ਤਾਂ ਸਵੇਰੇ ਉੱਠ ਕੇ ਕੋਈ ਨਾ ਕੋਈ ਸਵਾਲ ਖੜਾ ਕਰ ਦੂ, ਇਹ ਉਹਦਾ ਸਾਰਾ ਦਿਨ ਜਵਾਬ ਲੱਭਣ ਤੇ ਲੱਗ ਜਾਂਦਾ ਇਹਨਾਂ ਦਾ ਟਾਈਮ, ਕੰਮ ਵੱਲ ਇਹਨਾਂ ਦਾ ਕੋਈ ਧਿਆਨ ਹੀ ਨਹੀਂ ਜਾਂਦਾ ਕਿ ਅਸੀਂ ਕਿਸੇ ਨੂੰ ਧਿਆਨ ਨਾਲ ਕੋਈ ਕੰਮ ਕਰ ਲਈਏ, ਉਧਰ ਕੋਈ ਧਿਆਨ ਨਹੀਂ। ਅਰਸ਼ ਸੱਚਰ ਦੀ ਗੱਲ ਦਾ ਕੀ ਜਵਾਬ ਦੇਣਾ, ਉਹਨੇ ਕੀ ਕਿਹਾ, ਆਪਦੇ ਬੰਦੇ ਛੱਡੇ ਵੇ, ਆਪਦੇ ਆਗੂਆਂ ਨੂੰ ਛੱਡੇ ਵੇ, ਕੋਈ ਉਹ ਭਖਦਾ ਮਸਲੇ ਤੇ ਕਿਸੇ ਨੂੰ ਬੋਲਣ ਨੂੰ ਤਿਆਰ ਨਹੀਂ, ਸਿਰਫ ਉਹਦੀਆਂ ਗੱਲਾਂ ਦੇ ਜਵਾਬ ਦੇਣ ਤੱਕ ਸੀਮਤ ਰਹਿ ਚੁੱਕੇ ਆ।
ਤੁਹਾਡਾ ਕਹਿਣਾ ਵੀ ਕਿਤੇ ਨਾ ਕਿਤੇ ਇਹ ਚੀਜ਼ਾਂ ਨੂੰ ਛੱਡ ਕੇ, ਆਪਸੀ ਉਹਨੂੰ ਛੱਡ ਕੇ ਵੀ ਫਰੀਦਕੋਟ ਦੇ ਵਿਕਾਸ ਵੱਲ ਧਿਆਨ ਦੇਣਾ ਚਾਹੀਦਾ।
ਬਿਲਕੁਲ ਜੀ, ਵਿਕਾਸ ਵੱਲ ਇਹਨਾਂ ਦਾ ਧਿਆਨ ਹੀ ਹੈ ਨਹੀਂ ਜੀ। ਇਹਨਾਂ ਨੂੰ ਤਾਂ ਆਪਸੀ ਮਸਲੇ ਆ ਜਿਹੜੇ ਉਹ ਆਪਦੀ ਪਾਰਟੀ ਦੇ ਬੈਠ ਕੇ ਇਹਨਾਂ ਨੂੰ ਹੱਲ ਕਰਨੇ ਚਾਹੀਦੇ ਆ। ਪ੍ਰੈਸ ਦੇ ਵਿੱਚ ਆ ਕੇ ਇੱਕ ਦੂਜੇ ਦਾ ਜਲੂਸ ਕੱਢ ਰਹੇ ਆ ਤੇ ਇੱਕ ਦੂਜੇ ਦੀਆਂ ਨਾਕਾਮੀਆਂ ਦੱਸ ਰਹੇ ਆ। ਸਾਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ। ਜੋ ਅਰਸ਼ ਸੱਚਰ ਕਹਿ ਰਿਹਾ ਕਿ ਮੈਡੀਕਲ ਦੇ ਵਿੱਚ ਜੋ ਘੁਟਾਲਿਆਂ ਬਾਰੇ ਉਹ ਬੋਲ ਰਿਹਾ, ਜੋ ਵਿਜੀਲੈਂਸ ਦੀਆਂ ਟੀਮਾਂ ਬਾਰੇ ਉਹ ਬੋਲ ਰਿਹਾ, ਅਸੀਂ ਤਾਂ ਕੁਝ ਕਹਿੰਦੇ ਨਹੀਂ। ਅਰਸ਼ ਸੱਚਰ ਨੂੰ ਹੀ ਸੁਣ ਲਓ, ਇਹਨਾਂ ਦੀ ਪਾਰਟੀ ਦਾ ਹੀ ਕਹਿ ਰਿਹਾ, ਅਸੀਂ ਤਾਂ ਨਹੀਂ ਕਹਿੰਦੇ। ਜੇ ਉਹਦੀਆਂ ਗੱਲਾਂ ਝੂਠੀਆਂ ਤਾਂ ਪਾਰਟੀ ਉਹਦੇ ਖਿਲਾਫ ਐਕਸ਼ਨ ਲਵੇ, ਕਿਉਂਕਿ ਆਮ ਆਦਮੀ ਪਾਰਟੀ ਨੂੰ ਇੰਨਾ ਪਤਾ ਵੀ ਜਿਹੜਾ ਬੰਦਾ ਕੰਮ ਨਹੀਂ ਕਰਦਾ, ਭਗਵੰਤ ਮਾਨ ਸਾਹਿਬ ਦੇ ਵੱਲੋਂ ਆਪਣੇ ਤੌਰ ਤੇ ਇਹ ਸਟੇਟਮੈਂਟ ਦਿੱਤੀ ਗਈ ਸੀ ਕਿ ਜਿੱਥੇ ਸਾਨੂੰ ਕਿਸੇ ਦੀ ਕਾਰਗੁਜ਼ਾਰੀ ਤੇ ਸ਼ੱਕ ਹੋਊਗਾ, ਉਹਦੀਆਂ ਅਸੀਂ ਟਿਕਟਾਂ ਕੱਟ ਦਿਆਂਗੇ। ਹੋ ਸਕਦਾ ਇਹ ਮਾਮਲਾ ਹੋਵੇ ਇਹਨਾਂ ਦਾ, ਇਹ ਇਹਨਾਂ ਦਾ ਇੰਟਰਨਲ ਮੈਟਰ ਆ, ਅਸੀਂ ਇਸ ਮੁੱਦੇ ਤੇ ਬਾਹਲਾ ਡੂੰਘਾਈ 'ਚ ਨਹੀਂ ਬੋਲਣਾ ਚਾਹੁੰਦੇ।
ਯਾਨੀ ਕਿ ਫਰੀਦਕੋਟ ਤੌਰ ਤੇ ਵਾਸੀ ਹੋਣ ਦੇ ਨਾਤੇ ਤੁਸੀਂ ਕਹਿੰਦੇ ਆ ਵੀ ਇਹ ਚੀਜ਼ ਨੂੰ ਖਤਮ ਕਰਨਾ ਚਾਹੀਦਾ ਉਹਨਾਂ ਨੂੰ।
ਇਹ ਚੀਜ਼ ਨੂੰ ਖਤਮ ਕਰਕੇ ਸ਼ਹਿਰ ਦੇ ਜੋ ਮੁੱਢਲੇ ਵਿਕਾਸ ਆ ਉਹਦੇ ਤੇ ਧਿਆਨ ਦੇਣਾ ਚਾਹੀਦਾ। ਪਾਰਕਿੰਗ ਦੀ ਬਹੁਤ ਵੱਡੀ ਸਮੱਸਿਆ ਸ਼ਹਿਰ ਦੇ ਵਿੱਚ, ਜਿਵੇਂ ਇੱਥੇ ਆਪਣੇ CM house ਦਾ ਜਿਹੜਾ ਹੈਗਾ ਉਹਨੂੰ ਮਤਲਬ ਕਿ ਐਕਵਾਇਰ ਕਰਕੇ ਇੱਥੇ ਪਾਰਕਿੰਗ ਬਣਾਈ ਜਾ ਸਕਦੀ ਹੈ। ਕੰਮਿਆਣੇ ਗੇਟ ਤੇ ਉੱਥੇ ਸਰਵਿਸ ਸਟੇਸ਼ਨ ਦੇ ਨਾਲ, ਸ਼ਰਾਬ ਦੇ ਹਾਤੇ ਦੇ ਨਾਲ, ਜਿੱਥੇ ਗੁਰਦਿੱਤ ਸਿੰਘ ਸੇਖੋਂ ਸਾਹਿਬ ਕਿਸੇ ਟਾਈਮ ਲੋਕਾਂ ਨੂੰ, ਸ਼ਰਾਬੀਆਂ ਨੂੰ ਰਾਏ ਵੀ ਦੇਣ ਗਏ ਸੀ ਕਿ ਤੁਸੀਂ ਸ਼ਰਾਬ ਸਸਤੀ ਹੋਈ ਆ, ਹੁਣ ਆਂਡੇ ਉਂਡੇ ਨਾਲ ਖਾ ਲਿਆ ਕਰੋ। ਉਸ ਠੇਕੇ ਦੇ ਨਾਲ ਹੀ ਇੱਕ ਜਗ੍ਹਾ ਪਈ ਹੈ, ਉਹ ਜਗ੍ਹਾ ਨੂੰ ਐਕਵਾਇਰ ਕਰਕੇ ਉੱਥੇ ਪਾਰਕਿੰਗ ਬਣਾਈ ਜਾ ਸਕਦੀ ਹੈ। ਪਾਰਕਿੰਗ ਦੀ ਸਮੱਸਿਆ ਹੱਲ ਹੋ ਸਕਦੀ ਹੈ, ਕਿਉਂਕਿ ਸ਼ਹਿਰ ਦੇ ਲੋਕ ਘਰੋਂ ਨਿਕਲਦੇ ਆ, ਨਿਕਲਦੇ ਸਾਰ ਕਿਤੇ ਗੱਡੀ ਪਾਰਕ ਕਰਦੇ ਆ, ਗੱਡੀਆਂ ਦੀਆਂ ਲਾਈਨਾਂ ਜਿੱਥੇ ਮਗਰ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਤਾਂ ਪੁਲਿਸ ਚਲਾਨ ਕੱਟਣੇ ਸ਼ੁਰੂ ਕਰ ਦਿੰਦੀ ਹੈ ਰੋਂਗ ਸਾਈਡ ਪਾਰਕਿੰਗ ਦੇ। ਇਹ ਲੋਕਾਂ ਦੀ ਮੁੱਢਲੀ ਸਮੱਸਿਆ, ਇਸ ਸਮੱਸਿਆ ਵੱਲ ਧਿਆਨ ਨੂੰ ਰੱਖਣਾ ਚਾਹੀਦਾ, ਇਹਨੂੰ ਧਿਆਨ ਦੇਣਾ ਚਾਹੀਦਾ, ਕਿਉਂਕਿ ਪਾਰਕਿੰਗ ਘਰੋਂ ਤਾਂ ਕੋਈ ਲੈ ਕੇ ਆਉਣੋਂ ਰਿਹਾ, ਗੱਡੀ ਲੈ ਕੇ ਤਾਂ ਆ ਸਕਦਾ, ਪਾਰਕਿੰਗ ਕਿੱਥੋਂ ਲੈ ਕੇ ਆਵੇ? ਖੜਾਉਣ ਨੂੰ ਕਿਤੇ ਜਗ੍ਹਾ ਨਹੀਂ, ਜਿੱਥੇ ਜਗ੍ਹਾ ਨਹੀਂ ਮਿਲਦੀ ਤਾਂ ਬੰਦਾ ਗਾਂਹ ਤੁਰ ਜਾਂਦਾ ਤੇ ਦੁਕਾਨਦਾਰ ਖੜੇ ਵੇਖਦੇ ਰਹਿ ਜਾਂਦੇ ਆ। ਦੁਕਾਨਦਾਰਾਂ ਦਾ ਵੀ ਕੰਮ ਘੱਟ ਜਾਂ ਵਪਾਰ ਵੀ ਘਾਟੇ 'ਚ ਜਾ ਰਿਹਾ ਤੇ ਦੁਕਾਨਦਾਰ ਵੀ ਘਾਟੇ 'ਚ ਜਾ ਰਿਹਾ। ਇਸ ਕਰਕੇ ਇਹਨਾਂ ਦਾ ਆਪਸੀ ਕਾਟੋ ਕਲੇਸ਼ ਆ, ਇਹ ਚੋਂ ਨਿਕਲ ਕੇ ਸ਼ਹਿਰ ਦੀਆਂ ਸਮੱਸਿਆਵਾਂ ਵੱਲ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ।
ਸੋ ਇਹ ਸਨ ਕਾਂਗਰਸ ਪਾਰਟੀ ਦੇ ਸਪੋਕਸਪਰਸਨ ਡਬਲਯੂ ਚੌਂਸੀ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਕਿਤੇ ਨਾ ਕਿਤੇ ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਆਗੂ ਦੇ ਵਿਚਕਾਰ ਜੋ ਤਕਰਾਰ ਚੱਲ ਰਹੀ ਹੈ, ਉਸ ਨੂੰ ਨਿਬੇੜ ਕੇ ਆਪਣੇ ਜਿਹੜੇ ਪਾਰਟੀ ਦੇ ਕੰਮ ਕਰਨੇ ਚਾਹੀਦੇ ਆ, ਲੋਕਾਂ ਦਾ ਜੋ ਕੰਮ ਵਿਕਾਸ ਵੱਲ ਧਿਆਨ ਦੇਣਾ ਚਾਹੀਦਾ। ਇਹਨਾਂ ਚੀਜ਼ਾਂ ਨੂੰ ਛੱਡ ਕੇ ਪਾਸੇ ਜਿਹੜਾ ਹੈਗਾ ਦੂਜੇ ਪਾਸੇ ਪਾਰਟੀ ਵੀ ਜੇਕਰ ਕੋਈ ਗਲਤ ਹੈਗਾ ਤਾਂ ਉਸ ਦੇ ਖਿਲਾਫ ਕਾਰਵਾਈ ਕਰੇ, ਕਿਉਂਕਿ ਪਾਰਟੀ ਨੂੰ ਇਹਦੇ ਵਿੱਚ ਇੰਟਰਫੇਅਰ ਕਰਕੇ ਮਸਲੇ ਦਾ ਜਿਹੜਾ ਹੱਲ ਕਰਨਾ ਚਾਹੀਦਾ, ਤਾਂ ਜੋ ਫਰੀਦਕੋਟ ਦੇ ਵਿੱਚ ਵਿਕਾਸ ਕਰੇ ਨੇ ਜਾਂ ਇਹ ਕੰਮ ਜਿਹੜਾ ਸਲੋਅ ਚੱਲ ਰਿਹਾ ਹੈਗਾ, ਇਹਨਾਂ ਪਾਸੇ ਜਿਹੜਾ ਧਿਆਨ ਦਿੱਤਾ ਜਾਵੇ, ਜੋ ਫਰੀਦਕੋਟ ਹੈ ਜਿਹੜਾ ਤਰੱਕੀ ਦੀਆਂ ਰਾਹਾਂ ਤੇ ਲਿਖਿਆ।